ਵੀਹ ਤੋਂ ਇੱਕੀ ਕਰੋੜ ਰੁਪਏ ਦੀ ਜ਼ਿੰਮੇਵਾਰੀ ਅਮਨ ਅਰੋੜਾ ਹੁਣਾਂ ਨੇ ਚੁੱਕੀ ਹੈ ਕਿ ਮੈਂ ਇਕੱਠੇ ਕਰਨੇ, ਜਿੱਥੋਂ ਮਰਜ਼ੀ ਇਕੱਠੇ ਕਰਾਂ। ਮੀਤ ਹੇਰ ਹੁਣਾਂ ਨੇ ਵੀ ਪਿੱਛੇ ਨਹੀਂ ਰਹਿਣਾ ਸੀ।
ਵੀਹ ਕਰੋੜ।
ਵੀਹ ਕਰੋੜ ਦੇ ਕਰੀਬ ਮੀਤ ਹੇਰ ਹੁਣਾਂ ਨੇ। ਬਾਕੀ ਦੇ ਮੰਤਰੀ ਤੇ ਐਮਐਲਏ ਕਹਿੰਦੇ, ਕੋਈ ਇੱਧਰ ਦੇਖ ਰਿਹਾ ਸੀ, ਕੋਈ ਇੱਧਰ ਦੇਖ ਰਿਹਾ ਸੀ, ਹੈਰਾਨ ਹੋ ਗਏ ਨਾ। ਸਾਰਿਆਂ ਦੀ ਡਿਊਟੀ ਲੱਗ ਚੁੱਕੀ ਹੈ, ਕੇਜਰੀਵਾਲ ਨੇ ਲਾਤੀ ਹੈ ਡਿਊਟੀ ਵੀ ਪੈਸੇ ਇਕੱਠੇ ਕਰੋ ਔਰ ਇਹ ਪੈਸਾ ਸਰਕਾਰ ਦੇ ਖਾਤੇ ਜਮ੍ਹਾਂ ਕਰਾਓ।
ਇਹਨਾਂ ਫੰਡਾਂ ਦੇ ਨਾਮ ਤੇ ਵੱਡੀ ਕਰਪਸ਼ਨ ਹੋਵੇਗੀ ਪੰਜਾਬ 'ਚ?
ਕਰਪਸ਼ਨ ਹੋ ਸਕਦੀ ਹੈ। ਕਿਸੇ ਇੰਡਸਟਰੀਲਿਸਟ ਤੋਂ ਸਰਕਾਰ ਨੇ ਪੈਸਾ ਲੈ ਲਿਆ, ਉਹ ਬੰਦਿਆਂ ਦਾ ਸਿੱਧਾ ਐਕਸੈਸ ਆ ਗਿਆ ਕਿ ਆਹ ਚੱਕੋ ਜੀ, ਕਰੋੜ ਰੁਪਈਆ ਅਸੀਂ ਤੁਹਾਨੂੰ ਦੇਤਾ। ਉਹ ਬੰਦੇ ਪੁੱਠੇ ਸਿੱਧੇ ਕੰਮ ਵੀ ਤਾਂ ਕਰਨਗੇ ਨਾ ਉਹਦੇ। ਮੇਰੀ ਜਾਣਕਾਰੀ ਦੇ ਵਿੱਚ ਕੁਝ ਲੋਕ ਹੈਗੇ ਆ ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦਾ ਪਰਸਨਲੀ ਫੋਨ ਗਿਆ। ਪਹਿਲਾਂ ਜਿੱਦਾਂ ਰਿਸਪਾਂਸ ਆਮ ਆਦਮੀ ਪਾਰਟੀ ਨੂੰ ਐਨਆਰਆਈ ਲੋਕਾਂ ਨੇ ਸਪੋਰਟ ਕੀਤਾ, ਕਿ ਉਸੇ ਹੀ ਤਰ੍ਹਾਂ ਮੁੱਖ ਮੰਤਰੀ ਦੇ ਕਹਿਣ ਤੇ ਹੁਣ ਸਪੋਰਟ ਕਰਨਗੇ? ਪਹਿਲਾਂ ਸੀਗੇ ਭਗਵੰਤ ਮਾਨ ਇਕੱਲੇ, ਕਿ ਭਗਵੰਤ ਮਾਨ ਐਮਪੀ, ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਓ, ਲੋਕ ਕਹਿੰਦੇ ਸੀ। ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣ ਚੁੱਕੇ ਆ। ਬਹੁਤ ਝੋਲ ਆ ਇਹਦੇ ਵਿੱਚ, ਇਹ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਣਾ। ਜੇ ਕਿਸੇ ਦਾ ਮੰਨ ਲਓ ਘਰ ਢਹਿ ਗਿਆ, ਉਹਨੂੰ ਐਸਟੀਮੇਟ ਦੇ ਤੌਰ ਤੇ ਲੱਖ ਡੇਢ ਲੱਖ ਰੁਪਏ ਮਿਲਣਾ, ਉਹ ਵੀ ਜਿਹਦਾ ਘਰ ਸੱਤਰ ਪਰਸੈਂਟ ਡੈਮੇਜ ਹੋ ਚੁੱਕਿਆ। ਤੁਸੀਂ ਦੇਖੋ, ਕਿਸੇ ਦੇ ਤਿੰਨ ਮਕਾਨ, ਚਾਰ ਮਕਾਨ, ਮੰਨ ਲਓ ਕਿਸੇ ਦਾ ਦਸ ਪੰਦਰਾਂ ਲੱਖ ਦਾ ਘਰ ਢਹਿ ਗਿਆ, ਉਹਦੇ ਲੱਖ ਡੇਢ ਲੱਖ ਰੁਪਏ ਨਾਲ ਕੀ ਹੋਣਾ? ਜਿਹਦੇ ਕਿਸੇ ਦੇ ਮੰਨ ਲਓ ਸੱਤ ਅੱਠ ਮੱਝਾਂ ਰੁੜ ਗਈਆਂ, ਉਹ ਕਿੱਦਾਂ ਦਿਖਾਊਗਾ ਜੀ ਮੇਰੀਆਂ ਰੁੜ ਗਈਆਂ ਮੱਝਾਂ? ਉਹ ਕਿੱਲੇ ਕਿੱਲੇ ਵੀ ਰੁੜ ਗਏ ਹੋਣੇ ਜਿਹੜੇ, ਉਹਨਾਂ ਦੇ ਉੱਪਰ ਤਾਂ ਪੰਜ ਪੰਜ ਫੁੱਟ ਮਿੱਟੀ ਚੜ੍ਹ ਗਈ ਜਿਹਦੇ। ਕਿਵੇਂ ਪ੍ਰੂਵ ਕਰੂ ਜੀ ਮੈਂ ਤਾਂ ਇੱਥੇ ਪੰਜ ਮੱਝਾਂ ਬੰਨ੍ਹਦਾ ਸੀਗਾ ਜੀ, ਮੇਰਾ ਗੁਜ਼ਾਰਾ ਚੱਲਦਾ ਸੀਗਾ? ਇੱਕ ਮੁਰਗੀ ਪਿੱਛੇ ਸੌ ਰੁਪਈਆ ਮਿਲਣਾ ਔਰ ਉਹ ਸੌ ਮੁਰਗੀਆਂ ਤੱਕ ਮਿਲਣਾ, ਯਾਨੀ ਦਸ ਹਜ਼ਾਰ ਰੁਪਏ ਮਿਲਣਾ। ਮੱਝਾਂ ਦੇ ਤਿੰਨ ਮੱਝਾਂ ਤੱਕ ਦੇ ਪੈਸੇ ਮਿਲਣੇ ਆ ਔਰ ਸੈਂਤੀ ਹਜ਼ਾਰ ਪੰਜ ਸੌ ਰੁਪਏ ਮਿਲਣਾ ਸ਼ਾਇਦ ਮੱਝਾਂ ਦਾ ਇੱਕ ਮੱਝ ਮਰੀ ਤੇ। ਤੁਸੀਂ ਮੈਨੂੰ ਦੱਸੋ ਵੀ ਸੈਂਤੀ ਹਜ਼ਾਰ ਚਾਲੀ ਹਜ਼ਾਰ ਦੀ ਕੋਈ ਮੱਝ ਆਉਂਦੀ ਹੈ?
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਨੇ ਆਪਣੇ ਵਿਧਾਇਕਾਂ, ਮੰਤਰੀਆਂ ਤੇ ਸਾਂਸਦਾਂ ਨੂੰ ਆਦੇਸ਼ ਦਿੱਤੇ ਆ ਕਿ ਭਾਈ ਕਰੋੜਾਂ ਰੁਪਏ ਇਕੱਠਾ ਕਰੋ, ਜੋ ਕਿ ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਉਹਨਾਂ ਲੋਕਾਂ ਦੀ ਮਦਦ ਹੋਵੇ ਜਿਨ੍ਹਾਂ ਦਾ ਹੜ੍ਹਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ। ਮੇਰੇ ਨਾਲ ਇਸ ਵਕਤ ਵਿਕਰਮ ਨੇ। ਵਿਕਰਮ, ਇਸ ਮੀਟਿੰਗ ਨੂੰ ਕੋਟ ਕਰੀਏ ਕਿ ਜੋ ਕੱਲ੍ਹ ਮੀਟਿੰਗ ਹੋਈ ਹੈ, ਆਦੇਸ਼ ਹੋ ਗਿਆ ਭਾਈ ਕਰੋੜਾਂ ਰੁਪਏ ਇਕੱਠੇ ਕਰੋ। ਇਹ ਕਰੋੜਾਂ ਰੁਪਏ ਕਿੱਥੋਂ ਆਉਣਗੇ? ਯਾਨੀ ਕਿ ਐਨਆਰਆਈਆਂ ਨੂੰ ਵੀ ਫੋਨ ਖੜਕਣੇ ਸ਼ੁਰੂ ਹੋ ਗਏ ਨੇ, ਸਹੀ ਹੱਥਾਂ 'ਚ ਜਾਣਗੇ, ਕਿਵੇਂ ਸਮਝਦੇ ਹੋ?
ਦੇਖੋ, ਪੰਜਾਬ ਦਾ ਹੜ੍ਹਾਂ ਦੇ ਨਾਲ ਬਹੁਤ ਵੱਡਾ ਪ੍ਰਿੰਸ ਨੁਕਸਾਨ ਹੋਇਆ। ਇਹਦੇ ਵਿੱਚ ਸਰਕਾਰ ਆਪਦੇ ਰਿਸੋਰਸਸ ਦੇ ਤੌਰ ਤੇ ਲੱਗੀ ਹੋਈ ਹੈ ਕਿ ਕਿਵੇਂ ਲੋਕਾਂ ਨੂੰ ਸਪੋਰਟ ਕੀਤੀ ਜਾਵੇ, ਐਸਡੀਆਰਐਫ ਦਾ ਪੈਸਾ ਕਿਵੇਂ ਜਾਣਾ, ਪੰਜਾਬ ਸਰਕਾਰ ਕਿਵੇਂ ਉਹਨਾਂ ਤੱਕ ਪਹੁੰਚ ਕਰਕੇ ਮਦਦ ਪਹੁੰਚਾ ਸਕੇ। ਪਰ ਇਹ ਜਿਹੜੀ ਮਦਦ ਪਹੁੰਚਣੀ ਨਾ ਕਾਫੀ ਲੱਗ ਰਹੀ ਹੈ। ਇਸੇ ਕਰਕੇ ਅਰਵਿੰਦ ਕੇਜਰੀਵਾਲ ਨੇ ਬਕਾਇਦਾ ਇੱਕ ਸੁਨੇਹਾ ਦਿੱਤਾ। ਉਹਨਾਂ ਨੇ ਬਕਾਇਦਾ ਮੀਟਿੰਗ ਕੀਤੀ ਹੈ। ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਸੀ ਔਰ ਹੋਰ ਵੀ ਬਾਕੀ ਦੀ ਲੀਡਰਸ਼ਿਪ, ਮੰਤਰੀ, ਐਮਐਲਏ ਸੀ, ਮੁੱਖ ਮੰਤਰੀ ਵੀ ਸੀਗੇ ਔਰ ਉਹਨਾਂ ਨੇ ਇਹ ਗੱਲ ਕਹੀ, ਐਮਪੀਜ਼ ਵੀ ਨਾਲ ਸੀਗੇ।
ਉਹਨਾਂ ਨੇ ਕਿਹਾ ਕਿ ਰੁਪਈਏ ਇਕੱਠੇ ਕਰੋ। ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿਹਾ ਮਦਦ ਮੰਗੋ ਲੋਕਾਂ ਤੋਂ, ਜਿਹੜੇ ਇੰਡਸਟਰੀਲਿਸਟ ਨੇ, ਬਿਜ਼ਨਸਮੈਨ ਨੇ ਔਰ ਨਾਲ ਹੀ ਐਨ ਆਰ ਆਈ ਜਿਹੜੇ ਲੋਕ ਬੈਠੇ ਆ, ਪੰਜਾਬ ਦਾ ਜੋ ਦਰਦ ਰੱਖਦੇ ਆ, ਉਹਨਾਂ ਤੋਂ ਮਦਦ ਲਓ ਕਿ ਭਾਈ ਪੰਜਾਬ ਦਾ ਮੁੜ ਵਸੇਬਾ ਕਿਵੇਂ ਕਰਨਾ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਕਿਵੇਂ ਮਦਦ ਕਰਨੀ ਹੈ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਫੋਨ ਖੜਕਾਉਣੇ ਆ ਵਿਦੇਸ਼ਾਂ ਦੇ ਵਿੱਚ ਕਿ ਭਾਈ ਪੰਜਾਬ ਦੀ ਮਦਦ ਕਰੋ, ਸਾਨੂੰ ਪੈਸੇ ਦਿਓ।
ਹੂੰ
ਔਰ ਉੱਥੇ ਹੀ ਮੇਰੀ ਜਾਣਕਾਰੀ ਦੇ ਵਿੱਚ ਕੁਝ ਲੋਕ ਹੈਗੇ ਆ ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦਾ ਪਰਸਨਲੀ ਫੋਨ ਗਿਆ। ਅਮਨ ਅਰੋੜਾ ਹੋਣਾ ਨੇ ਜਿਹੜੇ ਲੋਕਾਂ ਨੂੰ ਪਰਸਨਲੀ ਫੋਨ ਕੀਤੇ ਆ, ਜਿਹੜੇ ਲੋਕ ਕੈਨੇਡਾ ਦੇ ਵਿੱਚ ਜਾਂ ਹੋਰ ਵੱਖ-ਵੱਖ ਮੁਲਕਾਂ ਦੇ ਵਿੱਚ ਕੰਮ ਕਰ ਰਹੇ ਆ, ਔਰ ਉਹਨਾਂ ਨੂੰ ਅਮਨ ਅਰੋੜਾ ਹੋਣਾ ਨੇ ਫੋਨ ਕਰਕੇ ਕਿਹਾ ਕਿ ਭਾਈ ਸਾਹਿਬ ਸਾਡੀ ਮਦਦ ਕਰੋ, ਸਰਕਾਰ ਦੀ ਮਦਦ ਕਰੋ।
ਹੂੰ
ਤੇ ਯਾਨੀ ਕਿ ਹੁਣ ਸਰਕਾਰ ਮਦਦ ਮੰਗ ਰਹੀ ਹੈ, ਪੰਜਾਬ ਸਰਕਾਰ ਵਿਦੇਸ਼ਾਂ ਦੇ ਵਿੱਚ ਬੈਠੇ ਐਨ ਆਰ ਆਈ ਭਰਾਵਾਂ ਦੇ ਕੋਲੋਂ, ਭੈਣਾਂ ਦੇ ਕੋਲੋਂ ਕਿ ਭਾਈ ਪੰਜਾਬ ਦੇ ਵਿੱਚ ਪੈਸਾ ਭੇਜੋ ਤਾਂ ਕਿ ਹੜ੍ਹਾਂ ਨਾਲ ਝੰਬੇ ਲੋਕਾਂ ਦੀ ਮਦਦ ਕਰ ਸਕੀਏ ਅਸੀਂ।
ਹੂੰ
ਔਰ ਦੇਖੋ ਤਿੰਨ ਸਾਢੇ ਤਿੰਨ ਸੌ ਲੋਕਾਂ ਨੂੰ ਮੁੱਖ ਮੰਤਰੀ ਨੇ ਫੋਨ ਕਰਨਾ ਔਰ ਮੁੱਖ ਮੰਤਰੀ ਦੇ ਕਹੇ ਤੇ ਜਦੋਂ ਮੁੱਖ ਮੰਤਰੀ ਦਾ ਫੋਨ ਖੁਦ ਆ ਜਾਂਦਾ, ਪੰਜਾਬ ਦਾ ਪਾਵਰਫੁਲ ਪਾਵਰਫੁਲ ਸਟੇਟ ਆ, ਮੁੱਖ ਮੰਤਰੀ ਦਾ ਫੋਨ ਜਾਂਦਾ ਤਾਂ ਲੋਕ ਦੇਖਣਾ ਕਿ ਪਹਿਲਾਂ ਜਿੱਦਾਂ ਰਿਸਪੌਂਸ ਆਮ ਆਦਮੀ ਪਾਰਟੀ ਨੂੰ ਐਨ ਆਰ ਆਈ ਲੋਕਾਂ ਨੇ ਸਪੋਰਟ ਕੀਤਾ, ਕਿ ਉਸੇ ਤਰ੍ਹਾਂ ਮੁੱਖ ਮੰਤਰੀ ਦੇ ਕਹਿਣ ਤੇ ਹੁਣ ਸਪੋਰਟ ਕਰਨਗੇ।
ਦਿੱਤਾ।
ਪਹਿਲਾਂ ਸੀਗੇ ਭਗਵੰਤ ਮਾਨ ਇਕੱਲੇ, ਕਿ ਭਗਵੰਤ ਮਾਨ ਐਮਪੀ, ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਓ ਲੋਕ ਕਹਿੰਦੇ ਸੀ। ਹੁਣ ਭਗਵੰਤ ਮਾਨ ਮੁੱਖ ਮੰਤਰੀ ਬਣ ਚੁੱਕੇ ਆ, ਹੁਣ ਉਹਨਾਂ ਨੇ ਮੁੱਖ ਮੰਤਰੀ ਦੇ ਤੌਰ ਤੇ ਫੋਨ ਕਰਨਾ, ਪਰ ਦੇਖੋ ਸਪੋਰਟ ਕਿੰਨੀ ਕੁ ਮਿਲ ਪਾਉਂਦੀ ਹੈ।
ਹੂੰ
ਔਰ ਉੱਥੇ ਹੀ ਅਮਨ ਅਰੋੜਾ ਉਹਨਾਂ ਨੇ ਵੀਹ ਇੱਕੀ ਲੱਖ ਰੁਪਏ ਦੱਸਦੇ ਕਿ ਮੌਕੇ ਤੇ ਹੀ ਕਹਿਤਾ ਕਿ ਆ ਚੱਕੋ ਵੀਹ ਇੱਕੀ ਲੱਖ ਰੁਪਏ। ਹੁਣੇ ਵੀਹ ਤੋਂ ਇੱਕੀ ਕਰੋੜ ਰੁਪਏ ਦੀ ਜ਼ਿੰਮੇਵਾਰੀ ਅਮਨ ਅਰੋੜਾ ਉਹਨਾਂ ਨੇ ਚੁੱਕੀ ਹੈ ਕਿ ਮੈਂ ਇਕੱਠੇ ਕਰਨੇ, ਜਿੱਥੋਂ ਮਰਜ਼ੀ ਇਕੱਠੇ ਕਰਾਂ।
ਹੂੰ
ਮੀਤ ਹੇਰ ਹੁਣਾਂ ਨੇ ਵੀ ਪਿੱਛੇ ਨਹੀਂ ਰਹਿਣਾ ਸੀ, ਐਮਪੀ ਹੈ ਮੀਤ ਹੇਰ ਹੁਣੀ, ਮੀਤ ਹੇਰ ਹੁਣਾਂ ਨੇ ਵੀ ਕਿਹਾ ਕਿ ਮੈਂ ਵੀ ਕਰੂੰਗਾ।
ਵੀਹ ਕਰੋੜ ਉਹਨਾਂ ਨੇ ਕਿਹਾ।
ਵੀਹ ਕਰੋੜ ਦੇ ਕਰੀਬ ਮੀਤ ਹੇਰ ਹੁਣਾਂ ਨੇ। ਬਾਕੀ ਦੇ ਮੰਤਰੀ ਤੇ ਐਮਐਲਏ ਕਹਿੰਦੇ ਕੋਈ ਇੱਧਰ ਦੇਖ ਰਿਹਾ ਸੀ, ਕੋਈ ਇੱਧਰ ਦੇਖ ਰਿਹਾ ਸੀ, ਹੈਰਾਨ ਹੋ ਗਏ ਨਾ ਵੀਹ ਵੀਹ ਕਰੋੜ ਰੁਪਏ ਕਿੱਥੋਂ ਇਕੱਠੇ ਕਰਨੇ ਆ ਮੰਤਰੀ ਐਮਐਲਏ।
ਹੂੰ
ਬਾਕੀ ਕੋਈ ਬੋਲਿਆ ਨਹੀਂ, ਸੁਣਦੇ ਰਹੇ। ਇਹ ਬਕਾਇਦਾ ਤੌਰ ਤੇ ਸੀਨੀਅਰ ਜਰਨਲਿਸਟ ਅਸ਼ਵਨੀ ਚਾਵਲਾ ਉਹਨਾਂ ਦੀ ਰਿਪੋਰਟ ਆ, ਉਹਨਾਂ ਨੇ ਪੂਰਾ ਬਰੀਫ ਕੀਤਾ ਇਹਨੂੰ ਕਿ ਕੀ ਕਿਵੇਂ ਕਿਵੇਂ ਕੀ ਕੀ ਜੋ ਜੋ ਪੂਰੀ ਗੱਲਬਾਤ ਹੋਈ ਉਹਨਾਂ ਨੇ ਪੂਰਾ ਬਰੀਫ ਕੀਤਾ ਅਸ਼ਵਨੀ ਚਾਵਲਾ ਉਹਨਾਂ ਨੇ। ਤਾਂ ਉੱਥੇ ਤੁਸੀਂ ਇਹ ਦੇਖੋ ਵੀਹ ਵੀਹ ਇੱਕੀ ਇੱਕੀ ਕਰੋੜ ਲੈਣਾ, ਕੋਈ ਉਹਦੇ ਵਿੱਚ ਭਾਵੇਂ ਬਿਜ਼ਨਸਮੈਨ ਹੋਵੇ, ਕੋਈ ਇੰਡਸਟਰੀਲਿਸਟ ਹੋਵੇ, ਉਹਨਾਂ ਤੋਂ ਲੈ ਕੇ ਇਕੱਠੇ ਅੱਗੇ ਕਰਨਾ ਕੀ ਆ, ਅੱਗੇ ਉਹਨਾਂ ਨੇ ਇਹ ਪੰਜਾਬ ਸਰਕਾਰ ਦੇ ਦੇ ਕੋਲ ਜਮ੍ਹਾਂ ਕਰਾ ਦੇਣਾ।
ਹੂੰ
ਫਿਰ ਪੰਜਾਬ ਸਰਕਾਰ ਨੇ ਆਪਣੀਆਂ ਸਕੀਮਾਂ ਤਹਿਤ ਉਹਨਾਂ ਲੋਕਾਂ ਨੂੰ ਪੈਸੇ ਭੇਜਣੇ ਆ, ਮੁਆਵਜ਼ਾ।
ਇਸ ਸਕੀਮ ਤੇ ਮੇਰਾ ਸਵਾਲ ਹੈ ਵਿਕਰਮ, ਪੈਸੇ ਤਾਂ ਇਕੱਠੇ ਹੋ ਜਾਣਗੇ, ਵੀਹ ਕਰੋੜ ਜ਼ਬਾਨ ਦੇ ਰਿਹਾ, ਬਾਹਰੋਂ ਵੀ ਪੈਸੇ ਆ ਜਾਣਗੇ।
ਹੂੰ
ਤੁਸੀਂ ਮੁਆਵਜ਼ੇ ਤੇ ਵੀ ਕੰਮ ਕਰ ਰਹੇ ਸੀ, ਰਿਪੋਰਟ ਤੁਸੀਂ ਦੇਖੀ ਹੈ ਕਿ ਮੁਆਵਜ਼ਾ ਕਿੰਨਾ ਫਿਰ ਉਹਨਾਂ ਮੁਆਵਜ਼ਾ ਮਿਲ ਜਾਏਗਾ ਜਿੰਨਾ ਨੁਕਸਾਨ ਹੋਇਆ, ਜੇ ਇੰਨਾ ਕਰੋੜਾਂ ਰੁਪਏ ਇਕੱਠਾ ਹੋ ਗਿਆ ਤੇ?
ਮੁਆਵਜ਼ੇ ਨੂੰ ਲੈ ਕੇ ਵੀ ਦੇਖੋ ਕੁਛ ਕੁ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਟੈਕਨੀਕਲ ਨੇ, ਉਹਨੂੰ ਲੈ ਕੇ ਸੈਸ਼ਨ ਵੀ ਪੰਜਾਬ ਸਰਕਾਰ ਨੇ ਸੱਦਿਆ, ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ, ਉਹਦੇ ਵਿੱਚ ਕੁਛ ਚੀਜ਼ਾਂ ਬਦਲੀਆਂ ਜਾਣਗੀਆਂ, ਕੁਛ ਚੀਜ਼ਾਂ 'ਚ ਤਬਦੀਲੀਆਂ ਲਿਆਂਦੀਆਂ ਜਾਣਗੀਆਂ ਔਰ ਇਹ ਮੈਨੂੰ ਲੱਗਦਾ ਚੰਗੀ ਚੀਜ਼ ਹੋ ਸਕਦੀ ਹੈ। ਕਿਉਂਕਿ ਦੇਖੋ ਪ੍ਰਿੰਸ, ਜੇ ਮੋਟਾ-ਮੋਟਾ ਸਮਝਾਵਾਂ, ਜਿਹੜਾ ਹੜ੍ਹਾਂ ਨਾਲ ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਜੇ ਕਿਸੇ ਦਾ ਮੰਨ ਲਓ ਘਰ ਢਹਿ ਗਿਆ, ਉਹਨੂੰ ਐਸਟੀਮੇਟ ਦੇ ਤੌਰ ਤੇ ਲੱਖ ਡੇਢ ਲੱਖ ਰੁਪਇਆ ਮਿਲਣਾ, ਉਹ ਵੀ ਜਿਹਦਾ ਘਰ ਸੱਤਰ ਪਰਸੈਂਟ ਡੈਮੇਜ ਹੋ ਚੁੱਕਿਆ। ਤੁਸੀਂ ਦੇਖੋ, ਕਿਸੇ ਦੇ ਤਿੰਨ ਮਕਾਨ, ਚਾਰ ਮਕਾਨ, ਮੰਨ ਲਓ ਕਿਸੇ ਦਾ ਦਸ ਪੰਦਰਾਂ ਲੱਖ ਦਾ ਘਰ ਢਹਿ ਗਿਆ, ਉਹਦੇ ਲੱਖ ਡੇਢ ਲੱਖ ਰੁਪਏ ਨਾਲ ਕੀ ਹੋਣਾ? ਕਿਸੇ ਦੀਆਂ ਮੰਨ ਲਓ ਪੰਜ ਸੱਤ ਦਸ ਮੱਝਾਂ ਮਰ ਗਈਆਂ, ਦਸ ਮੱਝਾਂ ਮਰ ਗਈਆਂ ਜਾਂ ਰੁੜ ਗਈਆਂ, ਉਹ ਕਿਵੇਂ ਬੰਦਾ ਪ੍ਰੂਵ ਕਰੂਗਾ ਜੀ ਮੇਰੀਆਂ ਤਾਂ ਦਸ ਹੈਗੀਆਂ ਸੀ, ਰੁੜ ਗਈਆਂ? ਉਹ ਬੰਦਾ ਇਸੇ ਭੰਬਲ ਭੂਸੇ ਦੇ ਵਿੱਚ ਪੈ ਜਾਣਾ। ਜੇ ਕਿਸੇ ਦੇ ਕੋਲੇ ਕੋਈ ਪ੍ਰੂਵ ਕਰੂਗਾ ਜੀ ਮੇਰੀਆਂ ਆਹ ਕੋਈ ਰਿਕਾਰਡ ਹੈਗਾ ਉਹਦੇ ਕੋਲੇ, ਕੋਈ ਰਜਿਸਟ੍ਰੇਸ਼ਨ ਹੈਗਾ ਔਰ ਕੋਈ ਕੋਈ ਫੋਟੋਜ਼ ਕਲਿੱਕ ਕਰਕੇ ਕਿ ਜੀ ਮੇਰੀਆਂ ਹੀ ਮੱਝਾਂ ਦੇਖੋ, ਡੈੱਡ ਬੋਡੀਜ਼ ਪਈਆਂ ਨੇ ਮੱਝਾਂ ਦੀਆਂ, ਤਾਂ ਉਹ ਬਹੁਤ ਝੋਲ ਆ ਇਹਦੇ ਵਿੱਚ। ਇਹ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਣਾ, ਇਹ ਇਹ ਸੌਖਾ ਨਹੀਂਗਾ ਪ੍ਰੋਸੈਸ।
ਹੂੰ
ਇਹ ਲੋਕਾਂ ਨੂੰ ਬਹੁਤ ਔਖੇ ਹੋਣਾ ਪੈਣਾ ਆਪਦਾ ਮੁਆਵਜ਼ਾ ਲੈਣ ਵਾਸਤੇ, ਆਪਦੇ ਹੱਕ ਲੈਣ ਵਾਸਤੇ ਵੀ ਇਹ। ਔਰ ਕਿਉਂਕਿ ਜਿਹਦੇ ਕਿਸੇ ਦੇ ਮੰਨ ਲਓ ਸੱਤ ਅੱਠ ਮੱਝਾਂ ਰੁੜ ਗਈਆਂ, ਉਹ ਕਿੱਦਾਂ ਦਿਖਾਊਗਾ ਜੀ ਮੇਰੀਆਂ ਰੁੜ ਗਈਆਂ ਮੱਝਾਂ? ਉਹ ਕਿੱਲੇ ਕਿੱਲੇ ਵੀ ਰੁੜ ਗਏ ਹੋਣੇ ਜਿਹੜੇ, ਉਹਨਾਂ ਦੇ ਉੱਪਰ ਤਾਂ ਪੰਜ ਪੰਜ ਫੁੱਟ ਮਿੱਟੀ ਚੜ੍ਹ ਗਈ ਜਿਹਦੇ, ਕਿਵੇਂ ਪ੍ਰੂਵ ਕਰੂ ਜੀ ਮੈਂ ਤਾਂ ਇੱਥੇ ਪੰਜ ਮੱਝਾਂ ਬੰਨ੍ਹਦਾ ਸੀਗਾ ਜੀ, ਮੇਰਾ ਗੁਜ਼ਾਰਾ ਚੱਲਦਾ ਸੀਗਾ।
ਹੂੰ
ਮੁਰਗੀਆਂ ਜਿਹਦੀਆਂ ਮਰੀਆਂ, ਇੱਕ ਮੁਰਗੀ ਪਿੱਛੇ ਸੌ ਰੁਪਈਆ ਮਿਲਣਾ ਔਰ ਉਹ ਸੌ ਮੁਰਗੀਆਂ ਤੱਕ ਮਿਲਣਾ, ਯਾਨੀ ਦਸ ਹਜ਼ਾਰ ਰੁਪਏ ਮਿਲਣਾ ਮੁਰਗੀਆਂ ਦਾ। ਔਰ ਬੱਕਰੀ ਮਰੀ ਹੈ ਕਿਸੇ ਦੀ ਤਾਂ ਉਹਦਾ ਤਿੰਨ ਚਾਰ ਹਜ਼ਾਰ ਮਿਲਣਾ। ਮੱਝਾਂ ਦੇ ਤਿੰਨ ਮੱਝਾਂ ਤੱਕ ਦੇ ਪੈਸੇ ਮਿਲਣੇ ਆ ਔਰ ਸੈਂਤੀ ਹਜ਼ਾਰ ਪੰਜ ਸੌ ਰੁਪਇਆ ਮਿਲਣਾ ਸ਼ਾਇਦ ਮੱਝਾਂ ਦਾ ਇੱਕ ਮੱਝ ਮਰੀ ਤੇ। ਤੁਸੀਂ ਮੈਨੂੰ ਦੱਸੋ ਵੀ ਸੈਂਤੀ ਹਜ਼ਾਰ ਚਾਲੀ ਹਜ਼ਾਰ ਦੀ ਕੋਈ ਮੱਝ ਆਉਂਦੀ ਹੈ? ਨਹੀਂ ਆਉਂਦੀ। ਮੱਝ ਆਉਂਦੀ ਹੈ ਵੀ ਸੱਤਰ ਅੱਸੀ ਹਜ਼ਾਰ ਤੋਂ ਮੇਰਾ ਖਿਆਲ ਸ਼ੁਰੂ ਹੁੰਦੀਆਂ ਚੰਗੀਆਂ ਜਿਹੜੀਆਂ ਮੱਝਾਂ ਨੇ।
ਹੂੰ ਯਾਨੀ ਕਿ ਲੋਕਾਂ ਤੋਂ ਪੈਸਾ ਲੈਣਾ ਉਹਦੇ ਲਈ ਕੋਈ ਕੰਡੀਸ਼ਨ ਨਹੀਂ, ਪਰ ਜਦੋਂ ਵੰਡਣਾ ਉਹ ਕੰਡੀਸ਼ਨਾਂ ਹੀ ਬਹੁਤ ਨੇ।
ਇਹ ਇਹ ਇਹਦੇ ਇਹਦੇ 'ਚ ਵੀ ਝੋਲ ਬਹੁਤ ਹੈ। ਜਿਹੜਾ ਪੈਸਾ ਲੈਣਾ, ਹੁਣ ਤੁਸੀਂ ਇਹ ਸਮਝੋ ਜਿਹੜਾ ਪੈਸਾ ਲਿਆ ਜਾਣਾ ਪ੍ਰਿੰਸ, ਕਿਸੇ ਇੰਡਸਟਰੀਲਿਸਟ ਤੋਂ ਸਰਕਾਰ ਨੇ ਪੈਸਾ ਲੈ ਲਿਆ।
ਹੂੰ
ਇੰਡਸਟਰੀਲਿਸਟ ਤਾਂ ਹੁਣ ਕੰਮ ਸਾਰਾ ਲੀਗਲੀ ਨਹੀਂ ਚੱਲਦਾ, ਬੰਦਿਆਂ ਨੂੰ ਸਰਕਾਰ ਤੋਂ ਡਰ ਹੁੰਦਾ ਵੀ ਸਾਡੇ ਤੇ ਆਹ ਐਕਸ਼ਨ ਨਾ ਹੋ ਜੇ, ਕਿਸੇ ਦਾ ਕਿਸੇ ਨੇ ਕਿਸੇ ਦਾ ਪੋਲਿਊਸ਼ਨ ਕਲੀਅਰ ਨਹੀਂ ਗਾ ਜਾਂ ਕਿਸੇ ਨੇ ਹੋਰ ਬਹੁਤ ਸਾਰੀਆਂ ਟੈਕਨੀਕਲਟੀਜ਼ ਹੁੰਦੀਆਂ ਫੈਕਟਰੀ ਚਲਾਉਣ ਲਈ, ਇੰਡਸਟਰੀ ਚਲਾਉਣ ਲਈ, ਬਿਜ਼ਨਸ ਚਲਾਉਣ ਲਈ। ਉਹ ਬੰਦਿਆਂ ਦਾ ਸਿੱਧਾ ਐਕਸੈਸ ਆ ਗਿਆ ਕਿ ਆਹ ਚੱਕੋ ਜੀ ਕਰੋੜ ਰੁਪਈਆ ਅਸੀਂ ਤੁਹਾਨੂੰ ਦੇ ਤਾ। ਉਹ ਬੰਦੇ ਪੁੱਠੇ ਸਿੱਧੇ ਕੰਮ ਕੰਮ ਵੀ ਤਾਂ ਕਰਨਗੇ ਨਾ ਉਹਦੇ। ਫਿਰ ਇਹ ਇਹ ਚੀਜ਼ਾਂ ਵੀ ਸਰਕਾਰ ਨੂੰ ਦੇਖਣੀਆਂ ਪੈਣੀਆਂ। ਜਿਹੜਾ ਬੰਦਾ ਬਿਜ਼ਨਸਮੈਨ ਆ ਕੋਈ, ਜਿਹੜਾ ਬੰਦਾ, ਸਾਰੇ ਬਿਜ਼ਨਸਮੈਨ ਇੱਕੋ ਜਿਹੇ ਨਹੀਂ ਹੈ, ਪਰ ਕੁਛ ਇੱਕ ਪਰਸੈਂਟ ਲੋਕਾਂ ਨੂੰ ਉਹਨਾਂ ਨੂੰ ਵੀ ਮੌਕਾ ਮਿਲ ਜਾਣਾ ਇਹਦੇ ਵਿੱਚ ਕਿ ਆਹ ਚੱਕੋ ਜੀ ਰੁਪਈਆ ਅਸੀਂ ਤੁਹਾਨੂੰ ਕਰੋੜ ਦੇ ਰਹੇ ਹਾਂ।
ਹੂੰ
ਉਹ ਸਰਕਾਰ ਤੋਂ ਪੰਜ ਚਾਰ ਕਰੋੜ ਦਾ ਫਾਇਦਾ ਵੀ ਲੈ ਸਕ ਲੈ ਜਾਣਗੇ ਇਹੋ ਜਿਹੇ ਲੋਕ।
ਸਾਡਾ ਆਹ ਕੰਮ ਕਢਾ ਦਿਓ। ਯਾਨੀ ਕਿ ਇਹਨਾਂ ਫੰਡਾਂ ਦੇ ਇਹਨਾਂ ਫੰਡਾਂ ਦੇ ਨਾਮ ਤੇ ਵੱਡੀ ਕਰਪਸ਼ਨ ਹੋਵੇਗੀ ਪੰਜਾਬ 'ਚ।
ਇਹਨਾਂ ਹਾਂ ਕਰਪਸ਼ਨ ਹੋ ਸਕਦੀ ਹੈ। ਇਹ ਇਸ ਚੀਜ਼ ਤੇ ਵੀ ਸਰਕਾਰ ਨੂੰ ਧਿਆਨ ਦੇਣਾ ਪੈਣਾ, ਕਿਉਂਕਿ ਇਹ ਜਿਹੜੀ ਸਰ ਪਾਰਟੀ ਖੜੀ ਹੋਈ ਸੀ ਨਾ, ਅਰਵਿੰਦ ਕੇਜਰੀਵਾਲ ਹੁਣੀ ਕਰਪਸ਼ਨ ਦੇ ਐਂਟੀ ਕੰਮ ਕਰ ਰਹੇ ਸੀਗੇ ਉਦੋਂ। ਪਰ ਇਹ ਨਾ ਹੋਵੇ ਕਿ ਹੁਣ ਜਿੱਦਾਂ ਦੀਆਂ ਚੀਜ਼ਾਂ, ਜਿੱਦਾਂ ਦੇ ਐਲੀਗੇਸ਼ਨ ਇਹਨਾਂ ਦੇ ਲੀਡਰਾਂ ਤੇ ਲੱਗਦੇ ਕਿ ਤਾਂ ਆਪ ਹੀ ਕਰਪਟ ਨੇ, ਬਹੁਤ ਸਾਰੇ ਲੀਡਰ ਜਿਹੜੇ ਇਹਨਾਂ ਦੇ, ਉਹਨਾਂ ਦੇ ਉੱਪਰ ਸਿੱਧੇ ਤੌਰ ਤੇ ਐਲੀਗੇਸ਼ਨ ਲੱਗਦੇ ਆ, ਤਾਂ ਇਹ ਨਾ ਹੋਵੇ ਕਿ ਇਹ ਇਹ ਜਿਹੜਾ ਇਹ ਸਾਰੀ ਗੇਮ ਜਿਹੜੀ ਹੈ, ਕਿਉਂਕਿ ਇਹਦੇ 'ਚ ਹੋੜ ਲੱਗ ਪਵੇ ਲੋਕਾਂ ਦੇ ਵਿੱਚ ਕਿ ਜਿਹੜੇ ਦੋ ਨੰਬਰੀ ਲੋਕ ਹੀ ਅੱਗੇ ਆ ਜਾਣ ਸਾਰੇ, ਜਿਹੜੇ ਹਾਲਾਂਕਿ ਉਹਨਾਂ ਦੇ ਬਿਜ਼ਨਸ ਹੋ ਸਕਦਾ ਕਿ ਇੱਕ ਨੰਬਰ ਤੇ ਰਜਿਸਟਰਡ ਹੋਣ, ਪਰ ਜਿਹੜਾ ਬਹੁਤ ਸਾਰੇ ਝੋਲ ਹੋਣ, ਬਹੁਤ ਸਾਰੇ ਉਹ ਟਰਮ ਐਂਡ ਕੰਡੀਸ਼ਨਸ ਜਿਹੜੀਆਂ ਨਾ ਪੂਰੀਆਂ ਕਰਦੇ ਹੋਣ, ਉਹਨਾਂ ਨੂੰ ਵੀ ਮੌਕਾ ਮਿਲ ਜਾਣਾ ਉਹ ਆਪਣੇ ਕੰਮਕਾਜ ਚਮਕਾਉਣ ਦਾ।
ਹੂੰ ਜੀ
ਖੈਰ, ਵੀਹ ਕਰੋੜ ਰੁਪਈਆ ਅਮਨ ਅਰੋੜਾ ਹੁਣਾਂ ਨੇ ਦੇਣਾ ਔਰ ਇਕੱਠਾ ਕਰਕੇ ਵੀਹ ਕਰੋੜ ਦੀ ਹਾਮੀ ਭਰ ਲਈ ਮੀਤ ਹੇਰ ਹੁਣਾਂ ਨੇ। ਬਾਕੀ ਦੇ ਕਿਸੇ ਮੰਤਰੀ ਤੇ ਐਮਐਲਏ ਨੇ ਸ਼ਾਇਦ ਇੱਕ ਦੋ, ਇੱਕ ਚੇਅਰਮੈਨ ਨੇ ਸ਼ਾਇਦ ਪੰਜਾਹ ਲੱਖ ਰੁਪਏ ਇਕੱਠੇ ਕਰਨੇ ਆ ਲੋਕਾਂ ਤੋਂ ਲੈ ਕੇ, ਇੱਕ ਨੇ ਕਿਸੇ ਨੇ ਦਿੱਤੇ ਵੀ ਹੈ ਸ਼ਾਇਦ ਵੀਹ ਜਾਂ ਪੰਜਾਹ ਲੱਖ ਰੁਪਏ ਆਪਦੀ ਜੇਬ ਚੋਂ ਦੇਣੇ ਆ।
ਹੂੰ
ਪਰ ਉੱਥੇ ਹੀ ਹੋਰ ਮੰਤਰੀਆਂ ਤੇ ਐਮਐਲਏ ਨੇ ਵੀ ਪੈਸੇ ਇਕੱਠੇ ਕਰਨੇ। ਸਾਰਿਆਂ ਦੀ ਡਿਊਟੀ ਲੱਗ ਚੁੱਕੀ ਹੈ, ਕੇਜਰੀਵਾਲ ਨੇ ਲਾਤੀ ਹੈ ਡਿਊਟੀ ਵੀ ਪੈਸੇ ਇਕੱਠੇ ਕਰੋ ਔਰ ਇਹ ਪੈਸਾ ਸਰਕਾਰ ਦੇ ਖਾਤੇ ਜਮ੍ਹਾਂ ਕਰਾਓ ਤਾਂ ਕਿ ਲੋਕਾਂ ਦੀ ਮਦਦ ਹੋਵੇ।
ਜੀ।
ਇੱਕ ਇਹਦੇ ਨਾਲ ਇੱਕ ਚੀਜ਼ ਹੋਰ ਹੈ, ਉਹ ਚੀਜ਼ ਇਹ ਹੈ ਕਿ ਜਦੋਂ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ, ਅਮਨ ਅਰੋੜਾ ਨੇ ਮੈਨੂੰ ਪਤਾ ਪਰਸਨਲੀ ਫੋਨ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਫੋਨ ਕੀਤੀ ਹੈ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਜਿਹੜੇ ਬੰਦਿਆਂ ਨਾਲ ਨਾਲ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਫੋਨ ਕਰਕੇ ਮਦਦ ਮੰਗੀ ਹੈ ਕਿ ਭਾਈ ਇਸ ਤਰੀਕੇ ਦੇ ਨਾਲ ਮਦਦ ਕਰੋ, ਕਿਉਂਕਿ ਹੜ੍ਹਾਂ ਦੇ ਵਿੱਚ ਕੁਛ ਇੱਕ ਉੱਥੇ ਆਰਗੇਨਾਈਜੇਸ਼ਨਸ ਨੇ ਮਦਦ ਕੀਤੀ ਹੈ ਜਿਨ੍ਹਾਂ ਨੇ ਪਹਿਲਾਂ, ਉਹਨਾਂ ਨੂੰ ਦੁਬਾਰਾ ਅਪਰੋਚ ਕੀਤਾ ਗਿਆ ਕੁਛ ਇੱਕ ਨੂੰ ਕਿ ਭਾਈ ਤੁਸੀਂ ਉਹਨਾਂ ਦੀ ਮਦਦ ਕੀਤੀ, ਹੜ੍ਹਾਂ ਦੇ ਵਿੱਚ ਮਦਦ ਕੀਤੀ ਹੈ ਆਰਗੇਨਾਈਜੇਸ਼ਨ ਦੀ, ਹੁਣ ਤੁਸੀਂ ਸਰਕਾਰ ਦੀ ਵੀ ਮਦਦ ਕਰੋ, ਪੈਸੇ ਇਕੱਠੇ ਕਰੋ।
ਹੂੰ
ਤਾਂ ਬਹੁਤ ਸਾਰੀਆਂ ਵੱਡੀਆਂ ਆਰਗੇਨਾਈਜੇਸ਼ਨਸ ਉੱਥੇ ਵੀ ਕੰਮ ਕਰਦੀਆਂ ਜਾਂ ਵੱਡੇ ਬਿਜ਼ਨਸਮੈਨ, ਇੰਡਸਟਰੀਲਿਸਟ ਜਿਹੜੇ ਵਿਦੇਸ਼ਾਂ 'ਚ ਕੰਮ ਕਰਦੇ ਆ, ਉਹਨਾਂ ਤੋਂ ਹੁਣ ਪੈਸਾ ਲਿਆ ਜਾਣਾ।
ਸਰਕਾਰ ਨੇ ਸਰਕਾਰ ਨੇ ਇਹ ਦੇਖਿਆ ਯਾਨੀ ਕਿ ਗਰਾਊਂਡ ਦੇ ਉੱਤੇ ਕਿ ਜਿਸ ਜਦੋਂ ਹੜ੍ਹ ਆਏ, ਜਦੋਂ ਮੁਸੀਬਤ ਆਈ, ਲਗਾਤਾਰ ਮਦਦ ਆ ਰਹੀ ਸੀ, ਉਸ ਤੇ ਉਸ ਨੂੰ ਦੇਖ ਕੇ ਮੇਰਾ ਇਹ ਸਵਾਲ ਹੈ ਵਿਕਰਮ ਕਿ ਸਰਕਾਰ ਜਦੋਂ ਫੰਡ ਜਾਰੀ ਕਰਦੀ ਹੈ ਉਸ ਤੇ ਤਾਂ ਹੁਣ ਕਿੰਤੂ ਪਰੰਤੂ ਕੀ ਕਰੇ ਲੋਕ, ਕੀ ਹਿਸਾਬ ਕਿਤਾਬ ਮੰਗਣ, ਪਰ ਜਿਹੜੇ ਲੋਕ ਇਹ ਮਦਦ ਭੇਜ ਰਹੇ ਨੇ ਸਰਕਾਰ ਨੂੰ ਚਾਹੀਦਾ ਕਿ ਇਸ ਤਰੀਕੇ ਦਾ ਪਲਾਨ ਬਣਾਇਆ ਜਾਵੇ ਕੱਲ੍ਹ ਨੂੰ ਉਹ ਹਿਸਾਬ ਕਿਤਾਬ ਲੈ ਸਕਣ ਕਿ ਸਾਡੇ ਦਿੱਤੇ ਪੈਸੇ ਤੁਸੀਂ ਲਾਏ ਕਿੱਥੇ ਨੇ।
ਹੂੰ ਨਹੀਂ, ਇਹੋ ਜਿਹਾ ਮੈਨੂੰ ਲੱਗਦਾ ਕੋਈ ਸ਼ਾਇਦ ਹਿਸਾਬ ਕਿਤਾਬ ਨਹੀਂ, ਕਿਉਂਕਿ ਉਹ ਤਾਂ ਜਦੋਂ ਗੌਰਮੈਂਟ ਦੇ ਖਾਤੇ ਦੇ ਵਿੱਚ ਚਲੇ ਗਏ ਪੈਸੇ, ਉਹ ਗੌਰਮੈਂਟ ਨੇ ਫਿਰ ਗੌਰਮੈਂਟ ਕੋਲ ਵੇਰਵੇ ਹੁੰਦੇ ਆ ਕਿ ਹਾਂਜੀ ਆਹ ਦੇਖੋ ਆਹ ਫਲਾਨੀ ਥਾਂ 'ਤੇ ਇੰਨੇ ਪੈਸੇ ਲਾਤੇ, ਉਹ ਰਿਕਾਰਡ ਤਾਂ ਰਹੂਗਾ ਕਿ ਆ ਅਸੀਂ ਕਿੰਨਾ ਫੰਡ ਕਿਹੜੀ ਚੀਜ਼ ਨੂੰ ਜਾਰੀ ਕੀਤਾ, ਕਿਹੜੀ ਜਗ੍ਹਾ 'ਤੇ ਕਿੰਨਾ ਫੰਡ ਅਸੀਂ ਜਾਰੀ ਕੀਤਾ, ਉਹ ਉਹ ਚੀਜ਼ਾਂ ਦਾ ਰਿਕਾਰਡ ਤਾਂ ਰਹੂਗਾ, ਪਰ ਕਿਹਦਾ ਪੈਸਾ ਕਿਹਨੂੰ ਗਿਆ ਇਹ ਚੀਜ਼ਾਂ ਦਾ ਥੋੜ੍ਹੀ ਪਤਾ ਲੱਗਣਾ।
ਚਲੇ ਗਏ। ਹੂੰ ਹੂੰ
ਪਰ ਉਹ ਜ਼ਰੂਰ ਰਹੂਗਾ ਕਿ ਆ ਇੰਨੇ ਘਰ ਬਣਾਉਣ ਵਾਸਤੇ ਪੈਸੇ ਦਿੱਤੇ ਆ, ਇੰਨਾ ਮੱਝਾਂ ਦਾ ਮੁਆਵਜ਼ਾ ਦਿੱਤਾ, ਇੰਨਾ ਫਸਲਾਂ ਦੇ ਖਰਾਬੇ ਦਾ ਅਸੀਂ ਮੁਆਵਜ਼ਾ ਦਿੱਤਾ, ਇੰਨਾ ਖਰਾਬਾ ਦਿੱਤਾ, ਇੰਨਾ ਪੈਲੀਆਂ ਪੱਧਰੀਆਂ ਕਰਨ ਲਈ ਵੀ ਕੋਈ ਨਾ ਕੋਈ ਪਲਾਨ ਤਾਂ ਬਣਾਉਣਾ ਪੈਣਾ। ਤਾਂ ਇਹਦੇ ਲਈ ਸਾਰਿਆਂ ਨੂੰ ਇੱਕ ਵਾਈਡਰ ਪਲਾਨ ਬਣਾਉਣਾ ਪਊਗਾ ਇਕੱਠੇ ਹੋ ਕੇ ਸਾਰਿਆਂ ਨੂੰ।
ਹੂੰ ਮੇਰਾ ਆਖਰੀ ਸਵਾਲ ਹੈ, ਸੈਸ਼ਨ ਦੀ ਤੁਸੀਂ ਜ਼ਿਕਰ ਕਰ ਰਹੇ, ਸੈਸ਼ਨ ਬੁਲਾਇਆ ਗਿਆ ਹੈ, ਕੀ ਸੈਸ਼ਨ 'ਚ ਖਾਸ ਰਹਿਣ ਵਾਲਾ ਹੈ?
ਸਪੈਸ਼ਲ ਸੈਸ਼ਨ ਇਹਦੇ ਵਿੱਚ ਇਹੀ ਹੈ ਕਿ ਜਿਹੜੀਆਂ ਟੈਕਨੀਕਲਟੀਜ਼ ਹੈਗੀਆਂ ਹੜ੍ਹਾਂ ਦੇ ਮੁਆਵਜ਼ੇ ਨੂੰ ਲੈ ਕੇ ਜਾਂ ਜਿਹੜੀਆਂ ਚੀਜ਼ਾਂ ਐਸ ਡੀ ਆਰ ਐਫ ਦੇ ਫੰਡਸ ਨੂੰ ਲੈ ਕੇ, ਉਹਨਾਂ ਦੇ ਵਿੱਚ ਮੇਰਾ ਖਿਆਲ ਸੋਧ ਕਰਨ ਨੂੰ ਲੈ ਕੇ ਕੁਛ ਇੱਕ ਚੀਜ਼ਾਂ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ ਪਰ ਸਰਕਾਰ, ਅਸੀਂ ਐਂ ਕਹਿ ਸਕਦੇ ਹਾਂ ਕਿ ਚੰਗੀ ਗੱਲ ਕੀਤੀ ਸੈਸ਼ਨ ਬੁਲਾਇਆ, ਜਿੱਥੇ ਵਿਰੋਧੀ ਧਿਰ ਵੀ ਸਵਾਲ ਚੁੱਕ ਸਕਣ ਪੈਸਾ ਕਿੱਥੇ ਗਿਆ ਬਾਰਾਂ ਹਜ਼ਾਰ ਕਰੋੜ।
ਹਾਂ, ਸਾਰੀਆਂ ਚੀਜ਼ਾਂ ਨੇ ਉਹਨਾਂ ਨੂੰ ਲੈ ਕੇ ਹੋਊਗਾ।
ਹਾਂ, ਨਹੀਂ ਤਾਂ ਫਿਰ ਜਿਸ ਤਰੀਕੇ ਦੇ ਕਈ ਵਾਰ ਮੰਗਾਂ ਹੀ ਉੱਠਦੀਆਂ ਰਹਿ ਜਾਂਦੀਆਂ, ਸੈਸ਼ਨ ਬੁਲਾਇਆ ਨਹੀਂ ਜਾਂਦਾ।
ਨਹੀਂ ਨਹੀਂ ਬਿਲਕੁਲ, ਹਾਂ ਠੀਕ ਹੈ।
ਹਾਂ, ਧੰਨਵਾਦ ਵਿਕਰਮ, ਗੱਲਬਾਤ ਕੀਤੀ ਹੈ। ਇਹ ਇਸ ਗੱਲਬਾਤ ਦਾ ਜ਼ਿਕਰ ਅਸੀਂ ਇਸ ਕਰਕੇ ਕੀਤਾ, ਫੰਡਾਂ ਦਾ ਜ਼ਿਕਰ ਇਸ ਕਰਕੇ ਕੀਤਾ ਕਿ ਫੰਡਾਂ ਦੇ ਨਾਂ ਤੇ ਕੋਈ ਵੱਡੀ ਕਰਪਸ਼ਨ ਪੰਜਾਬ ਦੇ ਵਿੱਚ ਨਾ ਹੋਵੇ, ਇਹ ਉਮੀਦ ਕਰਦੇ ਹਾਂ, ਔਰ ਸਹੀ ਹੱਥਾਂ 'ਚ ਇਹ ਪੈਸਾ ਜਾਵੇ, ਔਰ ਜਿੰਨੇ ਵੀ ਦੇਸ਼ ਵਿਦੇਸ਼ ਐਨ ਆਰ ਆਈਜ਼ ਮਦਦ ਕਰਨਾ ਚਾਹੁੰਦੇ ਆ ਸਰਕਾਰ ਰਾਹੀਂ, ਸੰਸਥਾਵਾਂ ਰਾਹੀਂ, ਉਹ ਜ਼ਰੂਰ ਕਰਨ, ਕਿਉਂਕਿ ਸਾਡੀ ਪਹਿਲ ਫਿਲਹਾਲ ਇਹ ਹੈ ਕਿ ਪੰਜਾਬ ਦਾ ਮੁੜ ਵਸੇਬਾ ਹੋਵੇ। ਇਹ ਨਹੀਂ ਹੈ ਕਿ ਸਰਕਾਰ ਦੀ ਮਦਦ ਨਾ ਕਰੋ, ਆ ਸੰਸਥਾਵਾਂ ਦੀ ਮਦਦ ਨਾ ਕਰੋ, ਤੁਸੀਂ ਗਰਾਊਂਡ ਤੇ ਆ ਕੇ ਚਾਹੇ ਖੁਦ ਮਦਦ ਕਰੋ, ਚਾਹੇ ਕਿਸੇ ਵੀ ਰਾਹੀਂ ਮਦਦ ਕਰੋ, ਮਦਦ ਜ਼ਰੂਰ ਕਰੋ ਤਾਂ ਜੋ ਸਾਡੇ ਕਿਸਾਨਾਂ ਦਾ ਭਲਾ ਹੋ ਸਕੇ, ਸਾਡੇ ਮਜ਼ਦੂਰ ਵਰਗ ਦਾ ਭਲਾ ਹੋ ਸਕੇ। ਧੰਨਵਾਦ।